ਢਾਈ ਕੁ ਦਾ ਰੇਟ ਹੋਊ, ਢਾਈ ਤਿੰਨਾਂ ਦਾ ਰੇਟ ਹੀ ਹੋਣ ਵਾਲਾ ਜੀ।
ਇਹਦੇ ਕੰਡੇ ਵਾਲਾ ਲਾਇਆ ਨਾ?
ਹਾਂਜੀ, ਹਾਂਜੀ।
ਪਹਿਲਾਂ ਰਹੀ ਨਹੀਂ ਸੀ?
ਨਹੀਂ, ਪਹਿਲਾਂ ਨਹੀਂ ਰਹੀ।
ਇਹ ਮਤਲਬ ਦੋ ਲਾਉਣੇ ਪਏ ਜੀ ਆਪਾਂ ਨੂੰ, ਹਨਾ?
ਹਾਂਜੀ।
ਟੀਕਾ ਵੀ ਚੰਗਾ ਲੱਗਿਆ, ਮੱਝ ਵੀ ਚੰਗੀ ਹੈ, ਚੰਗੇ ਦੁੱਧ ਵਾਲੀ ਹੈ ਨਾ?
ਹਾਂਜੀ, ਹਾਂਜੀ।
ਬਾਅਦ ਫਿਰ ਜਿਵੇਂ ਵੀਡੀਓ ਬਣਾ ਕੇ ਆਪਾਂ ਕਹਿੰਦੇ ਹੁੰਦੇ ਆ, ਗੱਬਣ।
ਗੱਬਣ। ਬਸ ਠੀਕ ਹੈ।
ਦੂਜੀ।
ਚਲੋ ਜੀ।
ਇਹ ਨਵਾਂ ਤਰੀਕਾ ਤੁਹਾਡੇ ਚੈੱਕ ਕਰਨ ਦਾ, ਓਕੇ?
ਸਹੀ ਹੈ ਜੀ।
ਜੇ ਪਸ਼ੂ ਮਗਰਲੀ ਲੱਤ ਮਾਰਦਾ ਹੈ, ਤਾਂ ਉਹਦੀ ਆਹ ਚੱਕ ਲਓ ਤੁਸੀਂ। ਮੂਹਰਲੀ ਲੱਤ ਚੱਕੋਗੇ ਤਾਂ ਪਸ਼ੂ ਨੂੰ ਵੀ ਪਤਾ ਵੀ ਮੈਂ ਡਿੱਗੂਗਾ।
ਐਦਾਂ ਨਿਆਣੇ।
ਅੱਗੇ ਕਿਵੇਂ ਮਗਰਲੀਆਂ ਲੱਤਾਂ ਮਾਰਦੀ ਹੁੰਦੀ, ਖਿੱਚ ਇੱਧਰ ਨੂੰ। ਹੁਣ ਇਹਨੂੰ ਪਤਾ ਜੇ ਮੈਂ ਆਹ ਮਗਰਲੀ ਲੱਤ ਚੱਕੂ ਤਾਂ ਡਿੱਗੂ। ਸਹੀ ਤਰੀਕਾ?
ਸਹੀ ਹੈ ਜੀ, ਸਹੀ ਹੈ ਜਮਾਂ।
ਹਾਂਜੀ, ਹਾਂਜੀ। ਮੱਝਾਂ ਚੈੱਕ ਕਰਾਉਣੇ।
ਕਾਰ ਵੇਖ ਕੇ ਆਇਆ ਮੈਂ ਕਿਹਾ। ਉਹ ਤਾਂ ਮੈਂ ਕਿਹਾ ਇੱਥੇ ਆਉਂਦਾ ਹੀ ਨਹੀਂ।
ਲੈ ਬਈ, ਇਹ ਵੀ ਗੱਬਣ।
ਇਹ ਵੀ ਗੱਬਣ ਹੋ ਗਈ।